ਅੱਛਾ।
ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ।
ਅੱਛਾ।
ਔਰ ਦਸ ਗਿਆਰਾਂ ਸਾਲ ਤੋਂ ਪਾਰਟੀ ਜਦੋਂ ਦਿੱਲੀ 'ਚ ਪੈਦਾ ਹੋਈ ਆ, ਉਸ ਟਾਈਮ ਤੋਂ ਜੁੜਿਆ।
ਐਂ ਬੈਠੇ ਹੋਏ ਹੋ ਜੀ ਧੁੱਪੇ ਇੱਥੇ?
ਹਾਂਜੀ, ਮੇਰੇ ਨਾਲ ਭ੍ਰਿਸ਼ਟਾਚਾਰ ਹੋਇਆ ਜੀ, ਇੱਕ ਸਾਲ ਤੋਂ ਭਟਕ ਰਿਹਾ ਮੈਂ। ਮੇਰਾ ਕੇਸ ਚੱਲਦਾ ਸੀ ਆਪਣੇ ਸੱਚ ਦਾ, ਹੱਕ ਦਾ, ਅਦਾਲਤ ਦੇ ਵਿੱਚ।
ਅੱਛਾ। ਓਕੇ।
ਲੇਕਿਨ ਉਸ ਦੇ ਵਿੱਚ ਮੈਂ ਪਹਿਲਾ ਵਕੀਲ ਜਿਹੜਾ ਕੀਤਾ, ਉਹ ਵਕੀਲ ਮੈਨੂੰ ਕਹਿੰਦਾ ਵੀ ਤੂੰ ਝੂਠ ਬੋਲਣਾ ਪਊਗਾ ਤੈਨੂੰ। ਜ਼ਮੀਨ ਦੇ ਹੱਕ ਦੇ ਹੱਕ ਦਾ ਕੇਸ ਸੀਗਾ ਮੇਰਾ ਆਪਣੇ ਭਰਾਵਾਂ ਨਾਲ।
ਅੱਛਾ, ਠੀਕ ਹੈ।
ਉਹ ਮੈਨੂੰ ਕਹਿੰਦਾ ਵੀ ਝੂਠ ਬੋਲ, ਮੈਂ ਕਿਹਾ ਮੈਂ ਨਹੀਂ ਬੋਲਣਾ।
ਹੂੰ।
ਉਹ ਕਹਿੰਦਾ ਵੀ ਆਹ ਪਈ ਆ ਫਾਈਲ, ਇਹ ਲੈ ਜਾ, ਜੇ ਹੋਰ ਕੋਈ ਵਕੀਲ ਕਰ ਲਾ।
ਹਾਂ।
ਡਾਕਟਰ ਅੰਬੇਦਕਰ ਨੂੰ ਮੰਨਦਾ।
ਅੱਛਾ।
ਮੈਨੂੰ ਯਕੀਨ ਹੋ ਗਿਆ, ਮੈਂ ਕਿਹਾ ਸਾਡੀ ਪਾਰਟੀ ਵੀ ਡਾਕਟਰ ਅੰਬੇਦਕਰ ਦਾ ਨਾਮ ਲੈ ਰਹੀ ਆ ਤੇ ਇਸ ਕਰਕੇ ਅਸੀਂ ਇਹ ਬਹੁਤ ਵਧੀਆ ਗੱਲ ਆ ਵੀ ਇਹ ਮੈਨੂੰ ਇਨਸਾਫ ਦਵਾਊਗਾ।
ਹੂੰ ਹੂੰ।
ਲੇਕਿਨ ਉਸ ਬੰਦੇ ਨੇ ਕੀ ਕੀਤਾ, ਮੇਰੇ ਤੋਂ ਪੈਸੇ ਲੈ ਲਏ।
ਅੱਛਾ।
ਪੈਸੇ ਜਦ ਖਾ ਲਿਆ, ਉਹਨੂੰ ਸਾਲ ਹੋ ਗਿਆ। ਉਸ ਤੋਂ ਬਾਅਦ ਉਹਨੇ ਦੇਖਿਆ ਕਾਨੂੰ, ਮੈਨੂੰ ਕਹਿੰਦਾ ਇੰਤਖਾਬ ਦੀ ਰਿਪੋਰਟ ਮੰਗਾਉਣੀ ਆ ਪਿਆ।
ਭ੍ਰਿਸ਼ਟਾਚਾਰ ਵਾਸਤੇ ਤਾਂ ਇੱਕ ਨੰਬਰ ਜਾਰੀ ਕੀਤਾ ਹੋਇਆ ਭਗਵੰਤ ਮਾਨ ਨੇ,
ਲੱਗਦਾ ਹੀ ਨਹੀਂ ਮਹਾਰਾਜ, ਕੁਝ ਵੀ ਨਹੀਂ ਹੁੰਦਾ। ਮੈਂ ਕਰਕੇ ਦੇਖ ਲਿਆ ਸਾਰਾ ਕੁਝ।
ਕਿਤੇ ਸ਼ਿਕਾਇਤ ਦਰਜ ਨਹੀਂ ਹੋਈ।
ਮੈਂ ਦੋ ਵਾਰੀ ਭਗਵੰਤ ਮਾਨ ਸਾਹਿਬ ਦੀ ਕੋਠੀ ਜਾ ਆਇਆ ਜੀ।
ਅੱਛਾ।
ਕਹਿੰਦੀ ਇੱਥੇ ਹੈ ਨਹੀਂ ਗੇ, ਤੁਸੀਂ ਆਪਣਾ ਨਾਂ ਨੰਬਰ ਲਿਖਾ ਜਾਓ, ਤੁਹਾਨੂੰ ਅਸੀਂ ਫੋਨ ਕਰਾਂਗੇ, ਉਧਰ ਨੂੰ ਆ ਜਾਇਓ।
ਹੂੰ ਹੂੰ
ਮੈਂ ਅੱਜ ਤੱਕ ਉਹਨਾਂ ਨੂੰ ਉਡੀਕਦਾ ਰਿਹਾ, ਜਦ ਨਹੀਂ ਆਏ, ਹਾਰ ਕੇ ਉਹਨੇ ਫੋਨ ਨਹੀਂ ਕੀਤਾ।
ਹੂੰ
ਮੇਰੇ ਮਨ ਨੂੰ ਪਤਾ ਲੱਗ ਗਿਆ ਵੀ ਮੈਨੂੰ ਟਰਕਾਤਾ ਉਹਨੇ। ਬੰਦਾ ਹੁਸ਼ਿਆਰਪੁਰ ਤੋਂ ਪੰਜ ਸੌ, ਉੱਥੇ ਚੰਡੀਗੜ੍ਹ ਨੂੰ ਪੰਜ ਸੌ ਰੁਪਈਆ ਕਿਰਾਇਆ ਭਾੜਾ ਹੀ ਆ ਇੱਕ ਬੱਸ ਦਾ।
ਹੂੰ
ਉਸ ਤੋਂ ਬਾਅਦ ਜਿਹੜਾ ਉੱਥੇ ਦਾ ਕਿਰਾਇਆ ਭਾੜੇ ਟੈਂਪੂਆਂ ਦੇ ਵੱਖਰੇ।
ਹੂੰ।
ਜਦੋਂ ਮੈਂ ਪਹਿਲੀ ਵਾਰੀ ਗਿਆ ਸੀਗਾ ਪਹਿਲੀ ਜਨਵਰੀ ਨੂੰ, ਉਦੋਂ ਮੈਂ ਸਾਈਕਲ ਤੇ ਗਿਆ ਸੀ ਚੰਡੀਗੜ੍ਹ ਨੂੰ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਇੱਥੇ ਲੋਕਲ ਲੀਡਰ ਵੀ ਬਹੁਤ ਹੋਣਗੇ ਤੇ ਉਹ ਨਹੀਂ ਨਾਲ ਤੁਹਾਡੇ ਤੁਰਦੇ, ਉਹਨਾਂ ਕੋਲ ਨਹੀਂ ਗਏ ਤੁਸੀਂ?
ਹਾਂਜੀ, ਬਹੁਤ ਹੋਣਗੇ, ਕੋਈ ਵੀ ਨਹੀਂ ਆ ਰਿਹਾ, ਕੋਈ ਬੰਦਾ ਨਹੀਂ ਮੇਰੀ ਗੱਲ ਨੂੰ। ਮੈਂ ਮੈਸੇਜ ਵੀ ਛੱਡ ਰਿਹਾ, ਮੈਂ ਇਸੇ ਗੱਲ ਤੇ ਤਾਂ ਮੈਨੂੰ ਤਕਲੀਫ ਹੈ।
ਗਏ ਸੀ? ਕਿਹਦੇ ਕਿਹਦੇ ਕੋਲ ਗਏ ਹੋ ਤੁਸੀਂ?
ਮੈਂ ਜਿੰਨੇ ਵੀ ਆਗੂ ਸਾਡੇ ਸਾਰੇ ਜਿੰਨੇ ਨੇ ਸਾਨੂੰ ਰੈਲੀਆਂ 'ਚ ਸੱਦ ਸੱਦ ਕੇ ਕੀਤਾ ਸੀ, ਅੱਜ ਇੱਕ ਵੀ ਨਹੀਂ ਆ ਰਿਹਾ ਮੇਰੇ ਕੋਲ।
ਡੀਸੀ ਨੂੰ ਚਿੱਠੀ ਲਿਖੀ ਹੋਵੇ,
ਫਿਰ ਮਰ ਜਾਊਂਗਾ ਮੈਂ, ਇਹਨੂੰ ਮੌਤ ਮਿਲ ਜਾਏਗੀ।
ਅਧਿ ਅਧਿਕਾਰੀਆਂ ਨੂੰ ਚਿੱਠੀਆਂ ਲਿਖੀਆਂ ਤੁਸੀਂ, ਡੀਸੀ ਨੂੰ ਜਾਂ ਕਿਸੇ ਹੋਰ ਨੂੰ?
ਮਹਾਰਾਜ, ਮੈਂ ਜਦ ਮੇਰੇ ਨਾਲ ਮੇਰੀ ਪਾਰਟੀ ਦਾ ਬੰਦਾ ਹੀ ਨਹੀਂ ਕੋਈ ਖੜਦਾ, ਮੈਨੂੰ ਗਰੀਬ ਦੇਖ ਕੇ ਅਗਲੇ ਕਹਿੰਦੇ ਦਫ਼ਤਰ ਤੋਂ ਬਾਹਰ ਖੜਾ ਹੋ ਜਾ ਯਾਰ, ਬਾਅਦ 'ਚ ਗੱਲ।
ਤੁਹਾਡੀ ਪਾਰਟੀ ਦੀ ਗੱਲ ਨਹੀਂ ਕਰਦਾ ਮੈਂ, ਮੈਂ ਕਹਿੰਦਾ ਵੀ ਡੀਸੀ ਆ ਜਿਹੜਾ ਜ਼ਿਲ੍ਹੇ ਦਾ, ਜ਼ਿਲ੍ਹੇ ਦੇ ਹੋਰ ਅਧਿਕਾਰੀ ਆ ਵੱਡੇ, ਤਹਿਸੀਲਦਾਰ ਤੋਂ ਉੱਤੇ ਵੀ ਹੋਣਗੇ ਅਧਿਕਾਰੀ, ਉਹਨਾਂ ਨੂੰ ਲਿਖਿਆ ਕੁਛ ਤੁਸੀਂ?
ਮੈਂ ਵੱਡੇ ਅਧਿਕਾਰੀਆਂ ਕੋਲ ਜਾਣ ਦਾ ਜੋ ਪ੍ਰੋਗਰਾਮ ਬਣਾਉਂਦਾ ਸੀ, ਮੈਂ ਇਸੇ ਕਰਕੇ ਬਣਾਉਂਦਾ ਸੀ ਵੀ ਮੇਰੇ ਨਾਲ ਮੇਰੀ ਪਾਰਟੀ ਦੇ ਦੋ ਬੰਦੇ ਤੁਰੋ।
ਹਾਂ।
ਲੇਕਿਨ ਮੇਰੀ ਪਾਰਟੀ ਦਾ ਜਦ ਬੰਦਾ ਨਹੀਂ ਕੋਈ ਮੇਰੇ ਨਾਲ ਤੁਰਿਆ, ਜਿਨ੍ਹਾਂ ਦੀਆਂ ਰੈਲੀਆਂ ਦੇ ਵਿੱਚ ਜਾ ਜਾ ਕੇ ਅਸੀਂ ਇਨਕਲਾਬ ਜਿੰਦਾਬਾਦ ਕਰਦੇ ਰਹੇ ਹਾਂ, ਅੱਜ ਉਹਨਾਂ ਬੰਦਿਆਂ ਨੇ ਮੈਨੂੰ ਇੱਕ ਵਾਰੀ ਨਹੀਂ।
ਅੱਛਾ। ਸਤਿ ਸ਼੍ਰੀ ਅਕਾਲ ਜੀ। ਅਸੀਂ ਬੰਗੇ ਸ਼ਹਿਰ ਦੇ ਕੋਲ ਇੱਥੇ ਪਹੁੰਚੇ ਹੋਏ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਦਾ ਯਾਦਗਾਰ ਅਜਾਇਬ ਘਰ ਜਿਹੜਾ ਬਣਾਇਆ ਗਿਆ ਇੱਥੇ। ਇੱਥੋਂ ਜਦੋਂ ਕ੍ਰਾਸ ਕਰ ਰਹੇ ਸੀ ਤਾਂ ਜਾਂਦੇ ਹੋਏ ਸਾਨੂੰ ਇੱਥੇ ਇੱਕ ਬਜ਼ੁਰਗ ਦਿਖੇ, ਉਹ ਬੈਠੇ ਹੋਏ ਆ, ਇਕੱਲੇ ਬੈਠੇ ਹੋਏ ਆ ਧੁੱਪ ਦੇ ਵਿੱਚ, ਧੁੱਪ ਵੀ ਤਿੱਖੀ ਹੋਈ ਵੀ ਆ। ਤੇ ਬਾਬਾ ਜੀ ਨੂੰ ਪੁੱਛਦੇ ਆ ਵੀ ਕੀ ਗੱਲ ਹੈ, ਉਹ ਇਕੱਲੇ ਕਾਹਤੋਂ ਬੈਠੇ ਹੋਏ ਆ ਇੱਥੇ? ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹ ਮਾਈਕ ਲਾ ਲਓ ਜੀ ਮਾੜਾ ਜਿਹਾ, ਇੱਥੇ ਮੈਂ ਲਾ ਦਿੰਦਾ। ਹਾਂ, ਤੇ ਤੁਸੀਂ ਐਂ ਬੈਠੇ ਹੋਏ ਹੋ ਜੀ ਧੁੱਪੇ ਇੱਥੇ?
ਹਾਂਜੀ, ਮੇਰੇ ਨਾਲ ਭ੍ਰਿਸ਼ਟਾਚਾਰ ਹੋਇਆ ਜੀ, ਇੱਕ ਸਾਲ ਤੋਂ ਭਟਕ ਰਿਹਾ ਮੈਂ।
ਅੱਛਾ।
ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਦਸ ਗਿਆਰਾਂ ਸਾਲ ਤੋਂ ਪਾਰਟੀ ਜਦੋਂ ਦਿੱਲੀ 'ਚ ਪੈਦਾ ਹੋਈ ਆ ਉਸ ਟਾਈਮ ਤੋਂ ਜੁੜਿਆ ਹੋਇਆ।
ਅੱਛਾ। ਹਾਂ।
ਮੈਨੂੰ ਦੁੱਖ ਇਸ ਚੀਜ਼ ਦਾ ਆ ਕਿ ਮੇਰੇ ਨਾਲ ਭ੍ਰਿਸ਼ਟਾਚਾਰ ਹੋਇਆ।
ਅੱਛਾ, ਭ੍ਰਿਸ਼ਟਾਚਾਰ ਦੇ ਵਿੱਚ ਕੀ ਹੋਇਆ?
ਔਰ ਮੈਂ ਭ੍ਰਿਸ਼ਟਾਚਾਰ ਦੇ ਵਿੱਚ ਇਹ ਹੋਇਆ ਜੀ, ਮੇਰਾ ਕੇਸ ਚੱਲਦਾ ਸੀ ਆਪਣੇ ਸੱਚ ਦਾ, ਹੱਕ ਦਾ, ਅਦਾਲਤ ਦੇ ਵਿੱਚ।
ਅੱਛਾ। ਓਕੇ।
ਲੇਕਿਨ ਉਸ ਦੇ ਵਿੱਚ ਮੈਂ ਪਹਿਲਾ ਵਕੀਲ ਜਿਹੜਾ ਕੀਤਾ, ਉਹ ਵਕੀਲ ਮੈਨੂੰ ਕਹਿੰਦਾ ਵੀ ਤੂੰ ਝੂਠ ਬੋਲਣਾ ਪਊਗਾ ਤੈਨੂੰ।
ਹਾਂਜੀ।
ਲੇਕਿਨ ਮੈਂ ਜਵਾਬ ਦੇ ਦਿੱਤਾ ਵੀ ਮੈਂ ਝੂਠ ਨਹੀਂ ਬੋਲਣਾ।
ਕੇਸ ਕਾਹਦਾ ਸੀਗਾ?
ਜ਼ਮੀਨ ਦਾ, ਜ਼ਮੀਨ ਦੇ ਹੱਕ ਦੇ ਹੱਕ ਦਾ ਕੇਸ ਸੀਗਾ ਮੇਰਾ ਆਪਣੇ ਭਰਾਵਾਂ ਨਾਲ।
ਜ਼ਮੀਨ ਦਾ। ਅੱਛਾ, ਠੀਕ ਹੈ।
ਉਹ ਮੈਨੂੰ ਕਹਿੰਦਾ ਵੀ ਝੂਠ ਬੋਲ, ਮੈਂ ਕਿਹਾ ਮੈਂ ਨਹੀਂ ਬੋਲਣਾ।
ਹੂੰ।
ਉਹ ਕਹਿੰਦਾ ਵੀ ਆਹ ਪਈ ਆ ਫਾਈਲ, ਇਹ ਲੈ ਜਾ, ਜੇ ਹੋਰ ਕੋਈ ਵਕੀਲ ਕਰ ਲਾ।
ਹਾਂ। ਠੀਕ ਹੈ।
ਮੈਂ ਫਾਈਲ ਲੈ ਕੇ ਜਦ ਕਚਹਿਰੀਆਂ 'ਚ ਘੁੰਮਦਾ ਫਿਰਦਾ ਸੀ, ਮੈਨੂੰ ਦੂਜਾ ਵਕੀਲ ਟੱਕਰਿਆ।
ਹੂੰ।
ਉਹ ਕਹਿੰਦਾ ਕੀ ਗੱਲ ਹੋਈ? ਮੈਂ ਕਿਹਾ ਆਹ ਗੱਲ ਹੋਈ ਆ, ਮੈਂ ਝੂਠ ਨਹੀਂ ਬੋਲ ਸਕਦਾ, ਵੀ ਜੋ ਕੁਝ ਵੀ ਗੱਲ ਕਰਨੀ ਮੈਂ ਸੱਚ ਕਰਨੀ ਆ।
ਹੂੰ। ਅੱਛਾ। ਠੀਕ ਹੈ।
ਕਹਿੰਦਾ ਠੀਕ ਹੈ, ਤੇਰੇ ਨਾਲ ਜੇ ਧੱਕਾ ਹੋਇਆ ਤੂੰ ਮੈਂ ਮੈਂ ਕੇਸ ਲੜੂੰਗਾ ਤੇਰੀ ਜਗ੍ਹਾ, ਤੂੰ ਲਿਆ ਫਾਈਲ ਕੋਲ ਲਿਆ ਫਾਈਲ।
ਹੂੰ ਹੂੰ।
ਮੈਂ ਉਹਦੇ ਨਾਲ ਨਾਲ ਜੁੜ ਗਿਆ।
ਅੱਛਾ।
ਉਹ ਡਾਕਟਰ ਅੰਬੇਦਕਰ ਨੂੰ ਮੰਨਣ ਵਾਲਾ ਵਕੀਲ ਸੀਗਾ।
ਹਾਂ।
ਦੇਖੋ ਤੁਸੀਂ ਡਾਕਟਰ ਅੰਬੇਦਕਰ ਦੇ ਨਾਂ ਤੇ ਦੁਕਾਨਦਾਰੀ ਕਿੱਦਾਂ ਚਲਾ ਰਹੀ ਦੁਨੀਆ।
ਹੂੰ।
ਮੈਨੂੰ ਕਹਿੰਦਾ ਮੈਂ ਡਾਕਟਰ ਅੰਬੇਦਕਰ ਨੂੰ ਮੰਨਦਾ।
ਅੱਛਾ।
ਮੈਨੂੰ ਯਕੀਨ ਹੋ ਗਿਆ, ਮੈਂ ਕਿਹਾ ਸਾਡੀ ਪਾਰਟੀ ਵੀ ਡਾਕਟਰ ਅੰਬੇਦਕਰ ਦਾ ਨਾਂ ਲੈ ਰਹੀ ਆ ਤੇ ਇਸ ਕਰਕੇ ਅਸੀਂ ਇਹ ਬਹੁਤ ਵਧੀਆ ਗੱਲ ਆ ਵੀ ਇਹ ਮੈਨੂੰ ਇਨਸਾਫ ਦਵਾਊਗਾ।
ਹੂੰ ਹੂੰ ਹੂੰ।
ਲੇਕਿਨ ਉਸ ਬੰਦੇ ਨੇ ਕੀ ਕੀਤਾ, ਮੇਰੇ ਤੋਂ ਪੈਸੇ ਲੈ ਲਏ।
ਅੱਛਾ।
ਪੈਸੇ ਜਦ ਖਾ ਲਿਆ ਉਹਨੂੰ ਸਾਲ ਹੋ ਗਿਆ। ਉਸ ਤੋਂ ਬਾਅਦ ਉਹਨੇ ਦੇਖਿਆ ਕਾਨੂੰ ਮੈਨੂੰ ਕਹਿੰਦਾ ਇੰਤਖਾਬ ਦੀ ਰਿਪੋਰਟ ਮੰਗਾਉਣੀ ਆ।
ਹਾਂ।
ਮੈਂ ਕਿਹਾ ਠੀਕ ਆ, ਮੰਗਾ ਲਓ ਮਹਾਰਾਜ। ਵੈਸੇ ਉਹਦੀ ਲੋੜ ਨਹੀਂ ਸੀਗੀ, ਲੇਕਿਨ ਫਿਰ ਵੀ ਵਕੀਲ ਕਹੇ ਤਾਂ ਕਰਨਾ ਹੀ ਪੈਂਦਾ।
ਹੂੰ ਹੂੰ। ਠੀਕ ਹੈ।
ਮੈਂ ਕਿਹਾ ਕਰ ਲਓ।
ਹੂੰ
ਜਦ ਇੰਤਖਾਬ ਦੀ ਰਿਪੋਰਟ ਮੰਗਾਈ ਤਾਂ ਇੰਤਖਾਬ ਦੀ ਰਿਪੋਰਟ ਉਹਨੇ ਖੁਦ ਇਹ ਕਾਨੂੰਗੋ ਜਿਹੜਾ ਸੀਗਾ ਨਾ, ਉਹਦੇ ਕੋਲ ਜਾ ਕੇ ਬੈਠ ਕੇ ਬਣਾਈ।
ਹੂੰ। ਅੱਛਾ। ਹੂੰ।
ਮੈਨੂੰ ਇੱਥੋਂ ਸ਼ੱਕ ਪੈ ਗਈ ਕਿ ਇਹ ਕਾਨੂੰਗੋ ਦੇ ਨਾਲ ਮਿਲ ਗਿਆ, ਉਹ ਰਲ ਗਿਆ ਦੋਵੇਂ।
ਅੱਛਾ, ਉਹ ਰਲ ਗਏ ਤੁਹਾਨੂੰ ਲੱਗਦਾ। ਤੇ ਨਹੀਂ, ਇਹ ਹੁਣ ਜਿਹੜੀ ਸ਼ਿਕਾਇਤ ਹੈ ਇੱਥੇ ਬਹਿ ਕੇ ਤੁਹਾਨੂੰ ਕੀ ਹੋਊਗਾ ਇੱਥੇ?
ਇੱਥੇ ਬੈਠ ਕੇ ਇਹ ਆ ਕਿ ਮੈਂ ਇੱਕ ਸਾਲ ਤੋਂ ਭਟਕ ਰਿਹਾ ਸੀ।
ਹਾਂ ਹਾਂ।
ਪਹਿਲਾਂ ਮੈਂ ਹੁਸ਼ਿਆਰਪੁਰ ਦੇ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਹੈ, ਮੈਂ ਉਹਨਾਂ ਕੋਲ ਗਿਆ, ਉਹਨੇ ਕਿਸੇ ਨੇ ਨਹੀਂ ਮੇਰੀ ਗੱਲ ਨੂੰ ਗੌਰ ਨਾ ਸੋਚਿਆ ਨਾ ਵਿਚਾਰਿਆ।
ਹਾਂ। ਅੱਛਾ। ਭ੍ਰਿਸ਼ਟਾ ਭ੍ਰਿਸ਼ਟਾਚਾਰ ਵਾਸਤੇ ਤਾਂ ਇੱਕ ਨੰਬਰ ਜਾਰੀ ਕੀਤਾ ਹੋਇਆ ਭਗਵੰਤ ਮਾਨ ਨੇ,
ਲੱਗਦਾ ਹੀ ਨਹੀਂ ਮਹਾਰਾਜ, ਕੁਝ ਵੀ ਨਹੀਂ ਹੁੰਦਾ। ਮੈਂ ਕਰਕੇ ਦੇਖ ਲਿਆ ਸਾਰਾ ਕੁਝ।
ਕਿਤੇ ਸ਼ਿਕਾਇਤ ਦਰਜ ਨਹੀਂ ਹੋਈ?
ਮੈਂ ਦੋ ਵਾਰੀ ਭਗਵੰਤ ਮਾਨ ਸਾਹਿਬ ਦੀ ਕੋਠੀ ਜਾ ਆਇਆ ਜੀ।
ਅੱਛਾ।
ਇੱਕ ਪਹਿਲੀ ਜਨਵਰੀ ਨੂੰ ਗਿਆ, ਸਤਾਈ ਦਸੰਬਰ ਨੂੰ ਮੈਂ ਇੱਥੋਂ ਗਿਆ ਸੀ, ਦੋ ਛੁੱਟੀਆਂ ਆ ਗਈਆਂ, ਕਹਿੰਦੇ ਪਹਿਲੀ ਜਨਵਰੀ ਨੂੰ ਆ ਜਾਇਓ।
ਹੂੰ। ਅੱਛਾ। ਅੱਛਾ।
ਜਦ ਮੈਂ ਪਹਿਲੀ ਜਨਵਰੀ ਨੂੰ ਗਿਆ ਤਾਂ ਭਗਵੰਤ ਮਾਨ ਜੀ ਕਿਤੇ ਬਾਹਰ ਸੀਗੇ ਗਏ ਉਹ ਉਹ ਕਹਿੰਦੇ ਜੀ ਇੱਥੇ ਹੈ ਨਹੀਂ ਗੇ, ਤੁਸੀਂ ਆਪਣਾ ਨਾਂ ਨੰਬਰ ਲਿਖਾ ਜਾਓ, ਤੁਹਾਨੂੰ ਅਸੀਂ ਫੋਨ ਕਰਾਂਗੇ, ਉਧਰ ਨੂੰ ਆ ਜਾਇਓ।
ਹੂੰ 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 ਹੂੰ
ਮੈਂ ਅੱਜ ਤੱਕ ਉਹਨਾਂ ਨੂੰ ਉਡੀਕਦਾ ਰਿਹਾ, ਜਦ ਨਹੀਂ ਆਏ ਹਾਰ ਕੇ ਉਹਨੇ ਫੋਨ ਨਹੀਂ ਕੀਤਾ, ਮੇਰੇ ਮਨ ਨੂੰ ਪਤਾ ਲੱਗ ਗਿਆ ਵੀ ਮੈਨੂੰ ਟਰਕਾਤਾ ਉਹਨੇ।
ਹੂੰ। ਅੱਛਾ।
ਫੇਰ ਮੈਂ ਦੁਬਾਰਾ ਫੇਰ ਆ ਹੋਲੀ ਤੋਂ ਇੱਕ ਦਿਨ ਪਹਿਲਾਂ ਫੇਰ ਗਿਆ, ਉਧਰ ਹੋਲੀ ਆ ਗਈ, ਦੂਏ ਦਿਨ ਮੈਂ ਗਿਆ ਉੱਥੇ ਤਾਂ ਫੇਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਕੀਤੀ।
ਹਾਂ। ਹਾਂ।
ਉਹਨੇ ਮੇਰਾ ਆਧਾਰ ਕਾਰਡ ਦੇਖਿਆ, ਮੈਨੂੰ ਕਹਿੰਦੇ ਮਈ ਮਹੀਨੇ ਤੋਂ ਬਾਅਦ ਆਇਓ।
ਫਿਰ ਮੈਨੂੰ ਦੱਸੋ, ਇੱਕ ਜੇ ਗਰੀਬ ਬੰਦਾ ਹੁਸ਼ਿਆਰਪੁਰ ਤੋਂ ਪੰਜ ਸੌ, ਉੱਥੇ ਚੰਡੀਗੜ੍ਹ ਨੂੰ ਪੰਜ ਸੌ ਰੁਪਈਆ ਕਿਰਾਇਆ ਭਾੜਾ ਹੀ ਆ ਇੱਕ ਬੱਸ ਦਾ, ਉਸ ਤੋਂ ਬਾਅਦ ਜਿਹੜਾ ਉੱਥੇ ਦਾ ਕਿਰਾਇਆ ਭਾੜੇ ਟੈਂਪੂਆਂ ਦੇ ਵੱਖਰੇ।
ਅੱਛਾ। ਹੂੰ ਹੂੰ
ਜਦੋਂ ਮੈਂ ਪਹਿਲੀ ਵਾਰੀ ਗਿਆ ਸੀਗਾ ਪਹਿਲੀ ਜਨਵਰੀ ਨੂੰ, ਉਦੋਂ ਮੈਂ ਸਾਈਕਲ ਤੇ ਗਿਆ ਸੀ ਚੰਡੀਗੜ੍ਹ ਨੂੰ, ਮਾਲਪੁਰ ਤੋਂ ਸਾਈਕਲ ਤੇ, ਸਾਰਾ ਫੇਸਬੁੱਕ ਰਿਕਾਰਡ ਮੇਰੇ ਕੋਲ ਪਿਆ।
ਚੰਡੀਗੜ੍ਹ।
ਚੰਡੀਗੜ੍ਹ ਮੈਂ ਸਾਈਕਲ ਤੇ ਗਿਆ ਸੀ, ਮੇਰੇ ਕੋਲ ਵੀਡੀਓ ਪਏ ਆ ਉਹਦੇ।
ਤੁਸੀਂ ਤੁਸੀਂ ਆਪਦੇ ਆਪ ਨੂੰ ਵਰਕਰ ਕਹਿੰਦੇ ਹੋ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਇੱਥੇ ਲੋਕਲ ਲੀਡਰ ਵੀ ਬਹੁਤ ਹੋਣਗੇ ਤੇ ਉਹ ਨਹੀਂ ਨਾਲ ਤੁਹਾਡੇ ਤੁਰਦੇ, ਉਹਨਾਂ ਕੋਲ ਨਹੀਂ ਗਏ ਤੁਸੀਂ?
ਹਾਂਜੀ ਹਾਂਜੀ, ਬਹੁਤ ਹੋਣਗੇ, ਕੋਈ ਵੀ ਨਹੀਂ ਆ ਰਿਹਾ, ਕੋਈ ਬੰਦਾ ਨਹੀਂ ਮੇਰੀ ਗੱਲ ਨੂੰ। ਮੈਂ ਮੈਸੇਜ ਵੀ ਛੱਡ ਰਿਹਾ, ਮੈਂ ਇਸੇ ਗੱਲ ਤੇ ਤਾਂ ਮੈਨੂੰ ਤਕਲੀਫ ਹੈ।
ਗਏ ਸੀ ਕਿਹਦੇ ਕਿਹਦੇ ਕੋਲ ਗਏ ਹੋ ਤੁਸੀਂ?
ਮੈਂ ਜਿੰਨੇ ਵੀ ਆਗੂ ਸਾਡੇ ਸਾਰੇ ਜਿੰਨੇ ਨੇ ਸਾਨੂੰ ਰੈਲੀਆਂ 'ਚ ਸੱਦ ਸੱਦ ਕੇ ਕੀਤਾ ਸੀ, ਅੱਜ ਇੱਕ ਵੀ ਨਹੀਂ ਆ ਰਿਹਾ ਮੇਰੇ ਕੋਲ। ਮੈਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ ਵੀ ਤੇਰਾ ਕੀ ਹਾਲ ਹੈ, ਤੈਨੂੰ ਕੀ ਪ੍ਰੋਬਲਮ ਹੈ।
ਅੱਛਾ।
ਜਿਹਦੇ ਕੋਲ ਮੈਂ ਵੀ ਗਿਆ, ਉਹਨੇ ਵੀ ਮੈਨੂੰ ਸੁਣਨੇ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ
ਇਸੇ ਕਰਕੇ ਤਾਂ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਨੂੰ ਗਿਆ ਵੀ ਮਹਾਰਾਜ ਥੱਲੇ ਕੋਈ ਨਹੀਂ ਸੁਣਦਾ, ਇਹ ਥੱਲੇ ਵਾਲੇ ਜਿੰਨੇ ਵੀ ਆ ਇਹ ਕਿਸੇ ਦੀ ਗੱਲ ਨਹੀਂ ਸੁਣਦੇ।
ਹਾਂ। ਇੱਥੇ ਸੜਕ ਤੇ ਕਦੋਂ ਤੋਂ ਬੈਠੇ ਹੋ?
ਇੱਥੋਂ ਮੈਨੂੰ ਅੱਜ ਤੇ ਤੀਜਾ ਦਿਨ ਆ ਜੀ।
ਤੀਜਾ ਦਿਨ ਅੱਜ।
ਹਾਂ, ਅੱਜ ਮੈਨੂੰ ਤੀਜਾ ਦਿਨ, ਇਕੱਲਾ ਹੀ ਬੈਠਾ ਮੈਂ।
ਤੇ ਇਕੱਲੇ ਬੈਠੇ ਹੋ ਇੱਥੇ?
ਮੈਂ ਆਹ ਦੇਖੋ ਲਿਖਿਆ ਹੋਇਆ ਇਹਦੇ ਵਿੱਚ, ਜਾਂ ਤਾਂ ਮੈਨੂੰ ਇਨਸਾਫ ਦੇ ਦਿਓ, ਇਹ ਮੁੱਖ ਮੰਤਰੀ ਸਾਹਿਬ ਤੱਕ ਮੇਰੀ ਗੱਲ ਪਹੁੰਚਾ ਦਿਓ।
ਤੇ ਇਕੱਲੇ ਬਹਿ ਕੇ? ਹਾਂ ਹਾਂ ਹਾਂ।
ਉਹਨਾਂ ਲਈ ਮੈਂ ਐਪਲੀਕੇਸ਼ਨ ਵੀ ਲਿਖ ਕੇ ਰੱਖੀ ਹੋ, ਮੈਂ ਇੱਕ ਮਿੰਟ ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ,
ਤੇ ਉਹ ਤੇ ਮੇਰੇ ਬੈਗ ਦੇ ਵਿੱਚ ਪਏ ਆ ਕਾਗਜ਼,
ਠੀਕ ਹੈ ਠੀਕ ਹੈ, ਉਹ ਵੀ ਦੇਖ ਲੈਂਦੇ ਆ, ਕੋਈ ਨਹੀਂ ਜੀ।
ਉਹ ਵੀ ਦੇਖ ਲਿਓ। ਤੇ ਮੈਂ ਉਹ ਤੁਹਾਨੂੰ ਦਿਖਾ ਦਿੰਦਾ ਵੀ ਉਹ ਮੁੱਖ ਮੰਤਰੀ ਸਾਹਿਬ ਨੂੰ ਮੈਂ ਐਪਲੀਕੇਸ਼ਨ ਵੀ ਲਿਖੀ ਆਪਣੇ ਵੱਲੋਂ, ਲੇਕਿਨ ਉਹਨੇ ਮੇਰੀ ਐਪਲੀਕੇਸ਼ਨ ਵੀ ਨਹੀਂ ਲਈ ਸਿਕਿਉਰਿਟੀ ਗਾਰਡਾਂ ਨੇ, ਜਿਹੜੇ ਵੀ ਉਹਨਾਂ ਨੇ ਦਫ਼ਤਰ 'ਚ ਸੀਗੇ, ਉਹ ਮੈਨੂੰ ਪੁੱਛਿਆ ਨਹੀਂ ਕੱਖ ਵੀ ਨਹੀਂ।
ਹਾਂਜੀ। ਅੱਛਾ, ਠੀਕ ਹੈ।
ਉਹ
ਅਸੀਂ ਤਾਂ ਸਾਡੀ ਤਾਂ ਨਿਗਾਹ ਪੈ ਗਈ ਜਾਂਦਿਆਂ ਦੀ ਤੁਹਾਡੇ ਤੇ, ਮੈਂ ਕਿਹਾ ਵੀ ਉਹ ਝੰਡਾ ਲੈ ਕੇ ਬੈਠੇ ਆ ਬਜ਼ੁਰਗ ਕੋਈ, ਤੇ ਅਸੀਂ ਰੁਕ ਗਏ। ਤੇ ਵੈਸੇ ਇੱਥੇ ਬੈਠਿਆਂ ਦੀ ਤੁਹਾਡੀ ਗੱਲ ਕਿਹਨੇ ਸੁਣਨੀ ਆ?
ਠੀਕ ਹੈ, ਨਾ ਸੁਣੇ, ਮੈਂ ਉਹਨਾਂ ਦੇ ਸਹਾਰੇ ਬੈਠਾ, ਮੈਂ ਕਹਿ ਕੇ ਤੁਰਿਆ, ਦੇਖੋ ਮੈਂ ਉਹਨਾਂ ਦੇ ਸਹਾਰੇ ਜੀਂਦਾ ਆ, ਠੀਕ ਹੈ ਕਿ ਨਹੀਂ?
ਹਾਂਜੀ। ਅੱਛਾ,
ਮੈਂ ਉਹਨਾਂ ਦੇ ਨਾਂ ਤੇ ਕਰਦਾ ਆ ਸਭ ਕੁਝ।
ਤੁਸੀਂ ਇੱਥੇ ਜੇ ਕਿਸੇ ਨੇ ਸੁਣੀ ਨਹੀਂ, ਕਿਸੇ ਡੀਸੀ ਨੂੰ ਚਿੱਠੀ ਲਿਖੀ ਹੋਵੇ,
ਫਿਰ ਮਰ ਜਾਊਂਗਾ ਮੈਂ, ਇਹਨੂੰ ਮੌਤ ਮਿਲ ਜਾਏਗੀ।
ਅਧਿ ਅਧਿਕਾਰੀਆਂ ਨੂੰ ਚਿੱਠੀਆਂ ਲਿਖੀਆਂ ਤੁਸੀਂ, ਡੀਸੀ ਨੂੰ ਜਾਂ ਕਿਸੇ ਹੋਰ ਨੂੰ?
ਮਹਾਰਾਜ ਮੈਂ ਜਦ ਮੇਰੇ ਨਾਲ ਮੇਰੀ ਪਾਰਟੀ ਦਾ ਬੰਦਾ ਹੀ ਨਹੀਂ ਕੋਈ ਖੜਦਾ, ਮੈਨੂੰ ਗਰੀਬ ਦੇਖ ਕੇ ਅਗਲੇ ਕਹਿੰਦੇ ਦਫ਼ਤਰ ਤੋਂ ਬਾਹਰ ਖੜਾ ਹੋ ਜਾ ਯਾਰ, ਬਾਅਦ 'ਚ ਗੱਲ ਕਰੀ।
ਹੂੰ। ਨਹੀਂ ਨਹੀਂ, ਤੁਹਾਡੀ ਪਾਰਟੀ ਦੀ ਗੱਲ ਨਹੀਂ ਕਰਦਾ ਮੈਂ, ਮੈਂ ਕਹਿੰਦਾ ਵੀ ਡੀਸੀ ਆ ਜਿਹੜਾ ਜ਼ਿਲ੍ਹੇ ਦਾ, ਜ਼ਿਲ੍ਹੇ ਦੇ ਹੋਰ ਅਧਿਕਾਰੀ ਆ ਵੱਡੇ, ਤਹਿਸੀਲਦਾਰ ਤੋਂ ਉੱਤੇ ਵੀ ਹੋਣਗੇ ਅਧਿਕਾਰੀ, ਉਹਨਾਂ ਨੂੰ ਲਿਖਿਆ ਕੁਛ ਤੁਸੀਂ?
ਮੈਂ ਵੱਡੇ ਅਧਿਕਾਰੀਆਂ ਕੋਲ ਜਾਣ ਦਾ ਜੋ ਪ੍ਰੋਗਰਾਮ ਬਣਾਉਂਦਾ ਸੀ, ਮੈਂ ਇਸੇ ਕਰਕੇ ਬਣਾਉਂਦਾ ਸੀ ਵੀ ਮੇਰੇ ਨਾਲ ਮੇਰੀ ਪਾਰਟੀ ਦੇ ਦੋ ਬੰਦੇ ਤੁਰੋ।
ਹਾਂ।
ਲੇਕਿਨ ਮੇਰੀ ਪਾਰਟੀ ਦਾ ਜਦ ਬੰਦਾ ਨਹੀਂ ਕੋਈ ਮੇਰੇ ਨਾਲ ਤੁਰਿਆ, ਜਿਨ੍ਹਾਂ ਦੀਆਂ ਰੈਲੀਆਂ ਦੇ ਵਿੱਚ ਜਾ ਜਾ ਕੇ ਅਸੀਂ ਇਨਕਲਾਬ ਜਿੰਦਾਬਾਦ ਕਰਦੇ ਰਹੇ ਹਾਂ, ਅੱਜ ਉਹਨਾਂ ਬੰਦਿਆਂ ਨੇ ਮੈਨੂੰ ਇੱਕ ਵਾਰੀ ਨਹੀਂ ਕੋਲ ਖੜ ਕੇ, ਮੈਂ ਮੰਤਰੀ ਜਿੰਪੇ ਦੇ, ਮੈਂ ਨਹੀਂ ਜਿੰਮ ਜਿੰਪੇ ਜੀ ਦੇ ਜਿੰਪਾ ਮੰਤਰੀ ਆ ਸਾਡੇ ਮਾਲ ਮਹਿਕਮੇ ਦਾ ਹੁਸ਼ਿਆਰਪੁਰ 'ਚ, ਉਹਨਾਂ ਦੇ ਦਫ਼ਤਰ ਮੈਂ ਗਿਆ, ਉਹਨਾਂ ਨੇ ਡਿਊਟੀ ਲਾਈ ਇੱਕ ਗਰਦਾਵਰ ਦੀ ਵੀ ਇਹ ਬੰਦੇ ਦਾ ਦੇਖ ਕੀ ਗੱਲ ਹੈ।
ਅੱਛਾ, ਕਿਹਨੂੰ ਕਿਹਨੂੰ ਚਿੱਠੀ ਲਿਖੀ ਹੋਈ ਆ ਤੁਸੀਂ? ਉਹ ਸਾਈਕਲ ਤੇ ਪਿਆ ਤੁਹਾਡਾ ਬੈਗ? ਹਾਂਜੀ ਹਾਂਜੀ। ਹੂੰ।
ਲੇਕਿਨ ਉਹ ਗਰਦਾਵਰ ਨੇ ਵੀ ਮੈਨੂੰ ਉੱਥੇ ਹੀ ਭੇਜਿਆ, ਜਿਸ ਬੰਦੇ ਨੇ ਪਹਿਲਾਂ ਗਲਤ ਰਿਪੋਰਟ ਤਿਆਰ ਕੀਤੀ ਸੀ ਉਹਦੇ ਕੋਲ ਹੀ ਦੁਬਾਰਾ ਮੈਨੂੰ ਭੇਜ ਦਿੱਤਾ।
ਅੱਛਾ।
ਉਹ ਬੰਦੇ ਨੇ ਮੈਨੂੰ ਆਉਂ ਬਤਾਉਂ ਕਰਦੇ ਨੇ ਮੇਰੇ ਤਿੰਨ ਮਹੀਨੇ ਕੱਢ ਦਿੱਤੇ। ਮੈਨੂੰ ਜਾਣੀ ਐ ਸਮਝਿਆ ਵੀ ਲੱਲੀ ਛੱਲੀ ਜਿਹਾ ਬੰਦਾ ਯਾਰ, ਇਹਨੂੰ ਬਾਹਰ ਕੱਢ, ਏਦਾਂ ਟਰਕਾ ਟਰੂ ਕੇ ਤੋਰ ਦੇ, ਆਹ ਸਮਝ ਕੇ ਮੈਨੂੰ ਜਾਣੀ ਇਹਨਾਂ ਪਿੱਛੇ ਸਿੱਟ ਰੱਖਿਆ।
ਹਾਂ। ਅੱਛਾ, ਤੁਸੀਂ ਚਿੱਠੀਆਂ ਲਿਖੀਆਂ ਹੋਈਆਂ, ਐਪਲੀਕੇਸ਼ਨਾਂ ਪਈਆਂ ਤੁਹਾਡੇ ਕੋਲ?
ਚਿੱਠੀਆਂ ਨਹੀਂ ਲਿਖੀਆਂ ਹੋਈਆਂ, ਮੈਂ ਭਗਵੰਤ ਮਾਨ ਜੀ ਨੂੰ ਐਪਲੀਕੇਸ਼ਨ ਦੇਣ ਗਿਆ ਸੀ, ਲੇਕਿਨ ਉਹਨਾਂ ਨੇ ਲਈ ਨਹੀਂ ਉੱਥੇ।
ਅੱਛਾ ਅੱਛਾ।
ਮੇਰੇ ਕੋਲ ਲਿਖਿਆ ਪਿਆ ਸਭ ਕੁਝ।
ਹਾਂ।
ਤਿਆਰ ਕਰਕੇ ਮੈਂ ਰੱਖਿਆ ਹੋਇਆ ਸੀਗਾ ਵੀ ਮੈਂ ਮਾਨ ਸਾਹਿਬ ਨੂੰ ਫੜਾ ਕੇ ਆ ਜਾਊਂਗਾ ਪਹਿਲੀ ਤਰੀਕ ਨੂੰ, ਠੀਕ ਹੈ ਕਿ ਨਹੀਂ?
ਹਾਂ। ਠੀਕ ਹੈ। ਠੀਕ ਹੈ।
ਲੇਕਿਨ ਉਹਨਾਂ ਨੇ ਨਾ ਗਰੀਬ ਕਰਕੇ ਪਤਾ ਨਹੀਂ ਮੇਰਾ ਗਿਫਟ ਵੀ ਲੈਣਾ ਮਨਜ਼ੂਰ ਨਹੀਂ ਕੀ ਸਮਝਿਆ, ਤੇ ਨਾ ਮੇਰੀ ਐਪਲੀਕੇਸ਼ਨ ਲਈ, ਮੇਰੀ ਗੱਲੇ ਨਹੀਂ ਸੁਣੀ ਉੱਥੇ ਗਿਆਂ ਦੀ।
ਅੱਛਾ। ਤੇ ਹੁਣ ਇੱਥੇ ਤੁਸੀਂ ਬੈਠੇ ਹੋ, ਤੁਹਾਡੇ ਪਰਿਵਾਰ ਚੋਂ ਕੋਈ ਨਹੀਂ ਹੈਗਾ ਆਇਆ ਹੋਇਆ?
ਕੋਈ ਨਹੀਂ, ਮੈਂ ਬੱਚਿਆਂ ਨੂੰ ਕਹਿ ਕੇ ਆ ਗਿਆ ਇਹ ਚੀਜ਼ ਬਾਰੇ ਵੀ ਪੁੱਤ ਜੇ ਮੈਨੂੰ ਇਨਸਾਫ ਮਿਲੂਗਾ ਤਾਂ ਤਾਂ ਮੈਂ ਘਰ ਆਊਂਗਾ, ਜੇ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਮੈਂ ਮਰਿਆ ਆਊਂਗਾ।
ਅੱਛਾ। ਹਾਂ। ਹਾਂ। ਠੀਕ ਹੈ। ਹਾਂ। ਤੇ ਆ ਤਿੰਨ ਦਿਨਾਂ 'ਚ ਤੁਸੀਂ ਇੱਥੇ ਬੈਠੇ ਹੋ, ਤਿੰਨ ਦਿਨਾਂ ਦਾ ਕੋਈ ਨਹੀਂ ਆਇਆ ਤੁਹਾਡੇ ਕੋਲ?
ਮੇਰੇ ਕੋਲ ਆਗੂ ਕੋਈ ਨਹੀਂ ਆਇਆ। ਹਾਂ, ਮੁੰਡੇ ਵੀਡੀਓ ਬਣਾਉਣੇ ਵਾਲੇ, ਰਸਤੇ ਦੇ ਵਿੱਚ ਘੁੰਮਣ ਫਿਰਨ ਵਾਲੇ, ਕੁਛ ਇੱਕ ਮੁਲਾਜ਼ਮ ਆਏ ਆ ਇੱਥੋਂ ਆਪਣੇ ਨਵਾਂ ਸ਼ਹਿਰ ਤੋਂ, ਉਹਨਾਂ ਨੇ ਮੈਨੂੰ ਪੁੱਛਿਆ, ਜਾਂ ਜਿਹੜੇ ਮੁਲਾਜ਼ਮਾਂ ਦੀ ਇੱਥੇ ਡਿਊਟੀ ਲੱਗੀ ਹੋਆ ਉਹਨਾਂ ਨੇ ਮੈਨੂੰ ਪੁੱਛਗਿੱਛ ਕੀਤੀ ਆ।
ਹਾਂ। ਹਾਂਜੀ। ਹਾਂਜੀ। ਹਾਂ। ਅੱਛਾ।
ਤੇ ਬਾਕੀ ਹੋਰ ਮੇਰੇ ਤੱਕ, ਮੇਰਾ ਮਤਲਬ ਜਾਣੀ ਮੇਰੇ ਤੱਕ ਉਹ ਚੀਜ਼ ਨਹੀਂ ਕੋਈ ਵੀ ਆਈ ਵੀ ਚੱਲ ਤਾਂ ਉੱਠ ਤੁਰ ਤੇਰੇ ਨਾਲ ਤੁਰ ਕੇ ਅਸੀਂ ਤੁਰਦੇ ਤੁਰਦੇ ਆ।
ਠੀਕ ਹੈ।
ਮੈਨੂੰ ਆਮ ਆਦਮੀ ਪਾਰਟੀ ਤੇ ਇਹ ਇਤਰਾਜ਼ ਆ ਵੀ ਇਹ ਕਾਉਂਸਲਿੰਗ ਕਰਦੇ, ਮੇਰੇ ਕਾਗਜ਼ ਸਾਰਿਆਂ ਦੇ ਸਾਹਮਣੇ ਫਰੋਲਦੇ, ਜੇ ਮੈਂ ਸੱਚਾ ਹੁੰਦਾ ਤਾਂ ਮੇਰੇ ਨਾਲ ਤੁਰ ਪੈਂਦੇ, ਜੇ ਮੈਂ ਝੂਠਾ ਹੁੰਦਾ ਤਾਂ ਮੇਰੇ ਮੇਰੇ ਨਾਲ ਨਾ ਤੁਰਦੇ।
ਹਾਂ। ਹਾਂ। ਹੂੰ। ਚਲੋ ਅਸੀਂ ਤੁਹਾਡੇ ਲਈ ਇੰਨੀ ਗੱਲ ਕਰ ਸਕਦੇ ਹਾਂ, ਜੇ ਤੁਹਾਡੀ ਗੱਲ ਸੱਚੀ ਹੈ ਤੇ ਫਿਰ ਅਸੀਂ ਤੁਹਾਡੀ ਗੱਲ ਆਪਦੇ ਮੀਡੀਆ ਰਾਹੀਂ ਅਸੀਂ ਤੁਹਾਡੀ ਪਾਰਟੀ ਦੇ ਸਾਰੇ ਲੋਕਾਂ ਤੱਕ, ਸਾਰੇ ਲੀਡਰਾਂ ਤੱਕ ਅਸੀਂ ਪਹੁੰਚਾਵਾਂਗੇ, ਮੁੱਖ ਮੰਤਰੀ ਤੱਕ ਵੀ ਇਹ ਗੱਲ ਪਹੁੰਚੂਗੀ।
ਹਾਂ, ਸੁਣੋ ਮੇਰੀ ਗੱਲ, ਇੱਥੇ ਨਹੀਂ ਇਕੱਲੇ Punjab ਤੱਕ ਤਾਂ ਜਿਹੜੀ ਗੱਲ ਹੋਣੀ ਉਹ ਹੋਣੀ ਆ, ਇਹਨਾਂ ਨੂੰ ਪਤਾ ਆ।
ਹਾਂਜੀ। ਹਾਂਜੀ।
ਲੇਕਿਨ ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਮੇਰੀ ਗੱਲ ਜਿਹੜੀ ਆ ਨਾ, ਇਹ ਕੇਜਰੀਵਾਲ ਤੱਕ, ਮਨੀਸ਼ ਸਿਸੋਦੀਆ ਤੱਕ,
ਹੂੰ। ਉਹ ਤਾਂ ਆਪ ਅੰਦਰ ਬੈਠੇ ਆ ਜੀ।
ਅੰਦਰ ਬੈਠੇ ਆ ਬੇਸ਼ੱਕ, ਲੇਕਿਨ ਉਹਨਾਂ ਨੂੰ ਮੇਰੇ ਬਾਰੇ ਗਿਆਨ ਹੋਊਗਾ ਇਸ ਚੀਜ਼ ਬਾਰੇ।
ਹਾਂਜੀ। ਉਹਨਾਂ ਤੇ ਵੀ ਦੋਸ਼ ਤਾਂ ਕਰਪਸ਼ਨ ਦੇ ਲਾਏ ਆ, ਤਾਂ ਹੀ ਅੰਦਰ ਅੰਦਰ ਵਾੜਤਾ ਉਹਨਾਂ ਨੂੰ।
ਲਾਏ ਹੋਣਗੇ ਉਹ ਸਿਰਫ ਝੂਠੇ ਦੋਸ਼ ਲੱਗੇ ਹੋ ਆ ਜੀ, ਉਹ ਸਾਨੂੰ ਪਤਾ ਇਸ ਚੀਜ਼ ਦਾ, ਉਹ ਸਾਰੇ ਦੋਸ਼ ਝੂਠੇ ਆ, ਮੈਨੂੰ ਵਿਸ਼ਵਾਸ ਹੈ ਉਸ ਚੀਜ਼ ਤੇ।
ਅੱਛਾ। ਵਿਸ਼ਵਾਸ ਹੈ ਵੀ ਕਰਪਸ਼ਨ ਪਰ ਤੁਹਾਡੇ ਨਾਲ ਵੀ ਹੋ ਰਹੀ ਹੈ।
ਕੇਜਰੀਵਾਲ ਹੋਰ ਸਾਰੇ ਕਿਸੇ ਦੀ ਗਾਰੰਟੀ ਨਹੀਂ ਮੈਂ ਲਵਾਂਗਾ, ਮੈਂ ਭਗਵੰਤ ਮਾਨ ਦੀ ਵੀ ਗਾਰੰਟੀ ਮੈਂ ਪੂਰੀ ਦਾਅਵੇ ਨਾਲ ਨਹੀਂ ਕਹਿ ਸਕਦਾ, ਕਿਉਂਕਿ ਭਗਵੰਤ ਮਾਨ ਜੀ ਵੀ ਸਾਡੇ ਇੱਕ ਕਲਾਕਾਰ ਬੰਦੇ ਆ, ਉਹਨਾਂ ਨੂੰ ਕਲਾਕਾਰੀ ਕਰਨੀ ਆਉਂਦੀ ਆ।
ਭਗਵੰਤ ਮਾਨ ਦੀ। ਹਾਂ। ਹਾਂ। ਮੁੱਖ ਮੰਤਰੀ ਆ ਹੁਣ ਤਾਂ Punjab ਦੇ, ਵਿਸ਼ਵਾਸ ਹੈਗਾ?
ਹਾਂਜੀ ਹਾਂਜੀ, ਕਲਾਕਾਰੀ ਉਹ ਬੰਦੇ ਕਲਾਕਾਰ ਨੇ, ਉਹ ਭਗਵੰਤ ਮਾਨ ਜੀ ਉਹ ਕੰਮ ਕਰ ਸਕਦੇ ਆ ਜਿਹੜੇ ਹੋਰ ਕਿਸੇ ਮੁੱਖ ਮੰਤਰੀ ਨੇ ਅੱਜ ਤੱਕ ਕੀਤੇ ਹੀ ਨਹੀਂ, ਨਾ ਹੋਣੇ ਆ।
ਤੁਹਾਡੀ ਗੱਲ ਜੇ ਭਗਵੰਤ ਮਾਨ ਤੱਕ ਪਹੁੰਚਦੀ ਹੈ ਤਾਂ ਉਹ ਤੁਹਾਡਾ ਕੰਮ ਪੂਰਾ ਕਰ ਦੇਣਗੇ?
ਹਾਂ, ਮੈਨੂੰ ਵਿਸ਼ਵਾਸ ਹੈ ਕਿ ਜੇ ਮੇਰੀ ਗੱਲ ਉਹਨਾਂ ਤੱਕ ਪਹੁੰਚੂਗੀ ਨਾ, ਉਹ ਜ਼ਰੂਰ ਮੇਰੀ ਕਲਾਕਾਰ ਮੇਰੇ ਕੰਮ ਨੂੰ ਦੇਖ ਕੇ ਜਾਂ ਮੇਰੀ ਵਫਾਦਾਰੀ ਨੂੰ ਦੇਖ ਕੇ ਮੇਰਾ ਕੰਮ ਉਹ ਜ਼ਰੂਰ ਦੇਣਗੇ।
ਹੂੰ। ਹੂੰ। ਚਲੋ ਕੈਮਰੇ 'ਚ ਤੁਹਾਡੇ ਸਾਹਮਣੇ ਆ, ਤੁਸੀਂ ਆਪਦੀ ਪਾਰਟੀ ਨੂੰ, C M ਸਾਹਿਬ ਨੂੰ ਕੀ ਕਹਿਣਾ ਕਹਿ ਦਿਓ।
ਹਾਂ, ਮੈਂ C M ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ C M ਸਾਹਿਬ, ਮੇਰੀ ਥੱਲੇ ਵਰਕਰ ਆਗੂ ਨੇਤਾ ਨੂੰ ਤੁਸੀਂ ਆਪ ਕਹੋ ਕਿ ਉਹ ਆ ਕੇ ਮੇਰੇ ਕਾਗਜ਼ ਫਰੋਲਣ, ਡੀ ਸੀ ਸਾਹਿਬ ਨੂੰ ਆਰਡਰ ਕਰੋ ਮੇਰੇ ਕਾਗਜ਼ ਫਰੋਲਣ। ਜੇ ਮੈਂ ਸੱਚਾ ਆ ਤਾਂ ਮੈਨੂੰ ਇਨਸਾਫ ਦੇ ਦੇਣ, ਜੇ ਮੈਂ ਝੂਠਾ ਹੋਊਂਗਾ ਤਾਂ ਮੈਨੂੰ ਚੱਕ ਕੇ ਅੰਦਰ ਠੋਕ ਦੇਣ।
ਮੈਂ ਸਿੱਧੀ ਗੱਲ ਕਰਦਾ, ਮੇਰੇ ਕੋਲ ਮੈਨੂੰ ਸੱਚ ਨਾਲ ਬੋਲਣ ਆਉਂਦਾ, ਸੱਚ ਨੂੰ ਪਿਆਰ ਕਰਨਾ ਮੈਂ ਸੱਚ ਨੂੰ। ਮੁੱਖ ਮੰਤਰੀ ਐਦਾਂ ਦਾ Punjab ਦੇ ਵਿੱਚ ਕੋਈ ਹੋਰ ਲੱਭਣਾ ਨਹੀਂ ਜੀ, ਇਹ ਗਰੰਟੀ ਆ ਸਾਡੀ।
ਜੀ ਹਾਂਜੀ। ਤੁਹਾਡਾ ਪਿੰਡ ਕਿਹੜਾ ਹੈ ਤੇ ਤੁਹਾਡਾ ਨਾਮ ਕੀ ਹੈ, ਉਹ ਸਾਰਾ ਦੱਸ ਦਿਓ ਤੁਸੀਂ।
ਮੇਰਾ ਪਿੰਡ ਆ ਮੁਖਲੀਆਣਾ,
ਮੁਖੜੀ ਵਾਲਾ,
ਜ਼ਿਲ੍ਹਾ ਹੁਸ਼ਿਆਰਪੁਰ, ਠੀਕ ਹੈ ਜੀ, ਥਾਣਾ ਮੇਹਟੀਆਣਾ।
ਠੀਕ ਹੈ। ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਆ ਨਿਰਦੇਸ਼ ਕੁਮਾਰ।
ਨਿਰਦੇਸ਼ ਕੁਮਾਰ। ਤੁਹਾਡਾ ਤੁਸੀਂ ਨੰਬਰ ਵੀ ਬੋਲ ਦਿਓ।
ਮੇਰਾ ਨੰਬਰ ਆ ਜੀ ਪਚਾਨਵੇਂ ਬਾਨਵੇਂ ਬਤਾਲੀ ਪੰਦਰਾਂ ਸਤਵੰਜਾ, ਇਹ ਮੇਰਾ ਟੈਲੀਫੋਨ ਨੰਬਰ ਹੈ,
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ। WhatsApp ਦੇ ਉੱਤੇ ਮੇਰਾ ਲੋਗੋ ਲੱਗਾ ਆ, ਮੇਰਾ ਰੰਗ ਦੇ ਬਸੰਤੀ ਚੋਲਾ, ਇਹ ਮੇਰਾ ਲੋਗਾ ਲੱਗ ਲੋਗੋ ਲੱਗਾ ਆ।
ਠੀਕ ਹੈ,
ਅੱਜ ਤੋਂ ਨਹੀਂ, ਇਹ ਜਿੱਦਣ ਤੋਂ ਪਾਰਟੀ ਬਣੀ ਆ ਉਦਣ ਤੋਂ ਹੀ।
ਠੀਕ ਹੈ। ਚਲੋ, ਜਦੋਂ ਜਦੋਂ ਕਿਸੇ ਨੇ ਦੇਖਿਆ ਜੀ ਇਹ ਪ੍ਰੋਗਰਾਮ, ਜਦੋਂ ਇਹ ਤੁਹਾਡੀ ਵੀਡੀਓ ਲੋਕਾਂ ਤੱਕ ਪਹੁੰਚਦੀ ਆ, ਤੁਹਾਨੂੰ ਪਹੁੰਚ ਕਰਨਗੇ ਤੇ ਹੋ ਸਕਦਾ ਤੁਹਾਡਾ ਹੱਲ ਵੀ ਹੋ ਜੇ।
ਹਾਂ ਠੀਕ ਹੈ ਜੀ, ਬਿਲਕੁਲ
ਪਰ ਇੱਥੇ ਬੈਠਿਆਂ ਨਾਲ ਤੁਸੀਂ ਆਪਦੀ ਸਿਹਤ ਦਾ ਵੀ ਖਿਆਲ ਰੱਖੋ, ਕਿਉਂਕਿ ਧੁੱਪ ਵੱਧਦੀ ਹੈ, ਗਰਮੀ ਵਧੂਗੀ।
ਠੀਕ ਹੈ ਜੀ, ਉਹ ਤਾਂ ਹੈ ਹੀ ਹੈ, ਪਰ ਜਦ ਅਸੀਂ
ਸਿੱਧਾ ਤਰੀਕਾ ਇਹ ਹੈ ਜੀ, ਡੀਸੀ ਡੀਸੀ ਦਫ਼ਤਰ ਜਾ ਕੇ ਚਿੱਠੀ ਦਿਓ ਤੇ ਜਿੰਨੇ ਵੀ ਅਫਸਰ ਹੈਗੇ ਅਫਸਰਾਂ ਨੂੰ ਚਿੱਠੀਆਂ ਪਾਓ, ਠੀਕ ਹੈ। ਉਹ ਤੋਂ ਬਾਅਦ ਧਰਨੇ ਤੇ ਵੀ ਬਹਿਣਾ ਬੈਠੋ, ਪਰ ਆਪਦੀ ਗੱਲ ਜੇ ਮਨਾਉਣੀ ਆ ਸਿੱਧੇ ਤਰੀਕੇ ਨਾਲ ਉਹਨਾਂ ਲੋਕਾਂ ਤੱਕ ਵੀ ਪਹੁੰਚ ਕਰੋ ਜਿੱਥੇ ਜਾਣੀ ਚਾਹੀਦੀ ਹੈ ਗੱਲ।
ਦੇਖੋ ਮੈਂ ਸਾਰੇ ਇਸੇ ਕਰਕੇ ਮੁੱਖ ਮੰਤਰੀ ਦੇ ਦਫ਼ਤਰ ਤੱਕ ਗਿਆ ਸੀਗਾ ਵੀ ਜੇ ਉਹ ਉਹ ਇੱਕ ਵਾਰੀ ਕਹਿ ਦਿੰਦੇ ਹੁਸ਼ਿਆਰਪੁਰ ਡੀਸੀ ਸਾਹਿਬ ਨੂੰ ਵੀ ਡੀਸੀ ਸਾਹਿਬ ਇਸ ਬੰਦੇ ਦਾ ਦੇਖੋ ਕਾਗਜ਼ ਫਰੋਲ ਕੇ ਕੀ ਸੱਚ ਵਾ,
ਹੂੰ ਹੂੰ ਪਰ ਗੱਲ ਨਿਰਦੇਸ਼ ਕੁਮਾਰ ਜੀ, ਗੱਲ ਇੰਨੀ ਕਾ ਨਾ, ਹਰ ਮਾਮਲੇ ਦੇ ਵਿੱਚ ਨਾ ਤਾਂ ਮੁੱਖ ਮੰਤਰੀ ਇਨਵੋਲਵ ਹੋਊਗਾ ਤੇ ਨਾ ਡੀਸੀ ਇਨਵੋਲਵ ਹੋਊਗਾ। ਜਿਹੜੇ ਅਧਿਕਾਰੀ ਆ ਉਹਨਾਂ ਕੋਲ ਹੀ ਭੇਜਣਗੇ ਤੁਹਾਨੂੰ ਉਹ।
ਭੇਜਣਗੇ। ਲੇਕਿਨ ਸਾਡੇ ਪਾਰਟੀ ਦੇ ਜਿਹੜੇ ਜਿਨ੍ਹਾਂ ਦੇਖੋ ਮੈਂ ਰੌੜੀ ਸਾਹਿਬ ਦਾ ਇੰਨਾ ਪ੍ਰਚਾਰ ਕੀਤਾ, ਇਸ ਵੇਲੇ ਡਿਪਟੀ ਸਪੀਕਰ ਨੇ ਉਹ, ਤੁਸੀਂ ਮੇਰਾ ਫੋਨ ਫਰੋਲ ਕੇ ਦੇਖੋ, ਤੁਸੀਂ ਹੈਰਾਨ ਹੋ ਜਾਓਗੇ ਦਸਾਂ ਸਾਲਾਂ 'ਚ ਕਿੱਦਾਂ ਕਿੱਦਾਂ ਦੇ ਕੰਮ ਕੀਤੇ।
ਹਾਂ, ਅੱਛਾ, ਹੂੰ
ਮੈਂ ਆਪਣਾ ਖੂਨ ਕੱਢ ਕੇ ਇਨਕਲਾਬ ਲਿਖਿਆ ਆ ਪ੍ਰਚਾਰ ਦੇ ਵਿੱਚ।
ਅੱਛਾ, ਹੂੰ
ਜਦੋਂ ਮੈਂ ਪ੍ਰਚਾਰ ਕਰਨ ਤੁਰਿਆ, ਮੈਂ ਇਨਕਲਾਬ ਆਪਣੇ ਖੂਨ ਕੱਢ ਕੇ ਲਿਖਿਆ ਆ ਜੀ। ਮੇਰੇ ਕੋਲ ਪ੍ਰੂਫ ਹੈ, ਇਹਦੇ ਥੱਲੇ ਉਹਦੀ ਆ ਲੱਗੀ ਹੋਣੀ ਸਲਿੱਪਾਂ ਵੀ ਇਹਦੇ ਵਿੱਚ ਆ, ਦੇਖੋ ਇਹਦੇ ਵਿੱਚ, ਇਹ ਥੱਲੇ ਤੋਂ ਥੱਲੇ ਜੋ ਮੈਂ ਕਰਦਾ ਆਇਆ ਸਾਰੀਆਂ ਸਲਿੱਕਾਂ ਥੱਲੇ ਆ ਇਹਦੇ।
ਹੂੰ ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ, ਹਾਂਜੀ,
ਵੀਡੀਓ ਫੇਸਬੁੱਕ ਦੇ ਉੱਤੇ ਪਏ ਆ, ਮੇਰਾ ਨਾਂ ਨਿਰਦੇਸ਼ ਕੁਮਾਰ ਸਰਚ ਕਰਕੇ ਦੇਖ ਲਿਓ, ਉਹਦੇ ਉੱਤੇ ਵੀਡੀਓ ਪਏ ਆ।
ਠੀਕ ਹੈ
ਉਹਦੇ ਵਿੱਚ ਮੈਂ ਆਪਣੇ ਖੂਨ ਕੱਢ ਕੇ ਇਨਕਲਾਬ ਲਿਖਿਆ ਹੋਇਆ, ਠੀਕ ਹੈ ਜੀ।
ਜੀ।
ਸਾਈਕਲ ਤੇ ਜਾਂਦੇ ਨੇ ਚੰਡੀਗੜ੍ਹ ਨੂੰ, ਮੈਂ ਉਹ ਵੀ ਵੀਡੀਓ ਮੇਰੀ ਵਿੱਚ ਪਈ ਆ।
ਹੂੰ
ਨਿਰਦੇਸ਼ ਕੁਮਾਰ ਤੇ ਸਰਚ ਮਾਰ ਕੇ ਤੁਸੀਂ ਚਲੋ ਮਰਜ਼ੀ ਕੱਢ ਲਿਓ,
ਠੀਕ ਹੈ, ਠੀਕ ਹੈ ਜੀ ਨਿਰਦੇਸ਼ ਕੁਮਾਰ ਜੀ।
ਠੀਕ ਹੈ।
ਤੇ
ਔਰ ਮੇਰੀ ਬੇਨਤੀ ਇਹੀ ਆ ਕਿ ਮੁੱਖ ਮੰਤਰੀ ਸਾਹਿਬ ਤੱਕ, ਕੇਜਰੀਵਾਲ ਜੀ ਤੱਕ ਮੇਰੀ ਇਹ ਗੱਲਬਾਤ ਜ਼ਰੂਰ ਪਹੁੰਚਾਓ। ਮੈਂ ਇੱਥੋਂ ਉੱਠਣਾ ਤਾਂ ਚਾਹੇ ਭਾਵੇਂ ਜੇਠ ਹਾੜ ਜੋ ਮਰਜ਼ੀ ਪੈ ਜਾਏ, ਜਿੰਨਾ ਚਿਰ ਮੇਰੇ ਪਾਰਟੀ ਦੇ ਆਗੂ ਆ ਕੇ ਮੈਨੂੰ ਕਹਿੰਦੇ ਨਹੀਂ ਵੀ ਚੱਲ ਤੇਰੇ ਨਾਲ ਤੁਰ ਕੇ ਅਸੀਂ ਇਨਸਾਫ ਦਵਾਉਂਦੇ ਆ, ਉਹਨਾਂ ਚਿਰ ਮੈਂ ਇੱਥੋਂ ਜਾਣਾ ਨਹੀਂ ਹੈ।
ਜੀ ਹੂੰ ਹੂੰ ਜੀ। ਇਹ ਨੇ ਨਿਰਦੇਸ਼ ਕੁਮਾਰ ਜੀ, ਜਿਹੜੇ ਆਪਦੇ ਹੱਕ ਦੇ ਲਈ ਭ੍ਰਿਸ਼ਟਾਚਾਰ ਦਾ ਦੋਸ਼ ਲਾਉਂਦੇ ਹੋਏ, ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਆ ਉਹ ਤੇ ਭ੍ਰਿਸ਼ਟਾਚਾਰ ਦਾ ਦੋਸ਼ ਲਾਉਂਦੇ ਹੋਏ ਇਹ ਕਹਿੰਦੇ ਆ ਕਿ ਜੀ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਮੇਰੀ ਸੁਣਵਾਈ ਨਹੀਂ ਹੋ ਰਹੀ ਕਿਤੇ। ਤੇ ਦੇਖੋ, ਇੱਕ ਪਾਸੇ Punjab ਸਰਕਾਰ ਕਰਪਸ਼ਨ ਫ੍ਰੀ ਕਰਨ ਦਾ Punjab ਨੂੰ ਦਾਅਵਾ ਕਰਦੀ ਹੈ, ਨੰਬਰ ਜਾਰੀ ਕਰਦੀ ਹੈ, ਤੇ ਉਹੀ ਨੰਬਰਾਂ ਤੇ ਜਦੋਂ ਇਸੇ ਆਮ ਆਦਮੀ ਪਾਰਟੀ ਦੇ ਵਰਕਰ ਫੋਨ ਕਰਦੇ ਆ ਤੇ ਇਹ ਕਹਿੰਦੇ ਆ ਕਿ ਜੀ ਉਹ ਨੰਬਰ ਹੀ ਨਹੀਂ ਲੱਗਦਾ, ਅਨਰੀਚੇਬਲ ਹੈ। ਤੇ ਉਹਨਾਂ ਨੂੰ ਇਸ ਹੱਦ ਤੱਕ ਆਉਣਾ ਪੈਂਦਾ ਕਿ ਉਹ ਤਪਦੀ ਦੁਪਹਿਰ ਦੇ ਵਿੱਚ ਇੱਥੇ ਬੈਠੇ ਹੋਏ ਆ ਧੁੱਪ ਦੇ ਵਿੱਚ ਸੜਕ ਤੇ।
ਤੇ ਉਹ ਬੈਠੇ ਵੀ ਇਸ ਜਗ੍ਹਾ ਤੇ ਆ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਯਾਦਗਾਰ ਬਣੀ ਹੋਈ ਹੈ, ਜਿੱਥੇ ਉੱਥੇ ਬੈਠ ਕੇ ਦੇਸ਼ ਦਾ ਝੰਡਾ ਲੈ ਕੇ ਤੇ ਇਹ ਖੜੇ ਆ, ਤੇ ਇਹ ਇਸੇ ਉਮੀਦ ਦੇ ਵਿੱਚ ਹੈ ਕਿ ਸਾਨੂੰ ਮੈਨੂੰ ਇਨਸਾਫ ਮਿਲੂਗਾ, ਵੀ ਕੋਈ ਮੇਰੀ ਗੱਲ ਸੁਣੂਗਾ ਇੱਥੇ ਬੈਠੇ ਦੀ। ਕੋਈ ਵੀ ਸੜਕ ਤੇ ਆ ਕੇ ਬੈਠਣਾ ਇੰਨਾ ਸੌਖਾ ਨਹੀਂ ਹੁੰਦਾ ਕਿਸੇ ਲਈ ਵੀ, ਔਰ ਕੋਈ ਵੀ ਇੰਨੀ ਛੇਤੀ ਨਹੀਂ ਆ ਕੇ ਬਹਿੰਦਾ। ਜਦੋਂ ਪੂਰੀ ਦੁਨੀਆ ਤੋਂ ਅੱਕ ਜਾਂਦੇ ਆ ਵੀ ਕਿਤੇ ਸੁਣਵਾਈ ਨਹੀਂ ਹੋ ਰਹੀ, ਤਾਂ ਹੀ ਇੱਥੇ ਆ ਕੇ ਬੈਠੇ ਆ। ਤੇ ਮੈਨੂੰ ਲੱਗਦਾ ਕਿ ਜਿਹੜੇ ਜਿਹੜੇ ਵੀ ਵਿਊਅਰ ਦੇਖ ਰਹੇ ਆ ਇਹਨੂੰ, ਉਸ ਥਾਂ ਤੇ ਇਸ ਵੀਡੀਓ ਨੂੰ ਲੈ ਕੇ ਜਾਓ ਜਿੱਥੇ ਇਹਨੂੰ ਹੋਣਾ ਚਾਹੀਦਾ, ਤੇ ਇਹਨਾਂ ਨੂੰ ਜੋ ਵੀ ਇਹਨਾਂ ਦੀ ਗੱਲ ਆ ਉਹ ਸੁਣਵਾਈ ਹੋਵੇ। ਘੱਟੋ ਘੱਟ ਜੋ ਫੈਸਲਾ ਹੋਣਾ, ਸਹੀ ਆ ਗਲਤ ਦੀ ਗੱਲ ਬਾਅਦ ਚ ਹੋਣੀ ਹੈ, ਪਰ ਸੁਣਵਾਈ ਹੋਵੇ। ਇਸੇ ਉਮੀਦ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਉਸ ਥਾਂ ਤੇ ਪਹੁੰਚਾਓਗੇ ਜਿੱਥੇ ਇਹ ਜਾਣਾ ਚਾਹੀਦੀ ਹੈ ਤੇ ਇਹਨਾਂ ਨੂੰ ਇਨਸਾਫ ਮਿਲੂਗਾ। ਬਹੁਤ ਬਹੁਤ ਧੰਨਵਾਦ।